ਆ ਜਿਹੜੀ ਆ ਅੰਦਾਜ਼ ਆ ਕਿ ਗਿੱਲ ਵਾਲੇ ਜੀਵਨ ਵਾਂਗੂ ਫੁਰਤੀ ਹੈ। 20 ਮਾਰਚ ਨੂੰ ਜਲਾਲ ਦੇ ਵਿੱਚ ਵੀ ਜੀਵਨ ਮਾਣੂਕੇ ਦਾ ਸਕਾਰਪੀਓ ਗੱਡੀ ਦੇ ਨਾਲ ਮਾਨ
ਦਾ ਰੂਪ ਹੈ। ਬੈਠ ਜਾਓ, ਜਿਹੜੇ ਐਕਟਿਵ ਨਹੀਂ ਉਹ ਬੈਠ ਜਾਓ। ਮਿੰਦਰ ਜੀ ਕੋਚ ਸਾਹਿਬ ਸੁਰਖਪੁਰੀਏ ਪੰਡਤ ਦਾ ਕੋਚਾਂ ਦਾ ਧੰਨਵਾਦ, ਬਿੱਲੇ ਉਹਨਾਂ ਦਾ। ਸੋ ਮਿਹਰਬਾਨੀ ਕਰਕੇ ਬਿਠਾ ਦਿਓ ਜੀ, ਬਿਠਾ ਦਿਓ ਮਿਹਰਬਾਨੀ ਕਰਕੇ, ਬਹੁਤ ਬਹੁਤ ਧੰਨਵਾਦ। ਲਾ ਹਰਜੋਤ ਪੰਡਾਲ ਦੋਨੇ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ ਆ ਕਪੂਰਥਲੀਆ ਆਰ ਡੀਟੀਓ ਡੀਟੀਓ ਡੀਟੀਓ।
ਇਹ ਡੀਟੀਓ ਹੈ ਕਬੱਡੀ ਦਾ। ਆ ਗੁਲਜ਼ਾਰੀਆ ਚੱਕ ਸਿਕੰਦਰ ਵਾਲਾ ਮੇਰੇ ਵੀਰੋ, ਗੁਰਦਾਸ ਬਾਕੀਪੁਰੀਏ ਦਾ ਦੋਸਤ ਹੈ। ਆਓ ਗੋਪੀ ਦੇ ਨਾਲ ਯਾਰੀ ਪੱਕੀ ਹੈ, ਮੱਖੀ ਨਾਲ ਯਾਰੀ ਪੱਕੀ, ਪਰ ਦੂਜੇ ਪਾਸੇ ਕੱਲ੍ਹ ਦੇ ਮੇਲੇ ਦਾ ਹਾਰਲੇ ਦਾ ਜੇਤੂ, ਬਰਨਾਲੇ ਦੇ ਮੇਲੇ ਦਾ ਕਹਿੰਦੇ ਹਾਰਲੇ ਦਾ ਜੇਤੂ ਮੁੰਡਾ ਨੇਤੀ ਕੁਝ ਨਾ ਕੁਝ ਜਿੱਤਦਾ ਮੇਰੇ ਮਿੱਤਰੋ। ਸਨੀ ਸਨੀ ਤੇ ਗੁਲਜ਼ਾਰੀ ਕਹਿੰਦੇ ਆਕਾਸ਼ ਹੈ, ਨਾਲ ਵੀਰਾ ਸਰਹਾਲੀ ਹੈ। ਸਿਰੇ ਦੀ ਸਟਾਪ ਲਾਈਨ ਹੈ ਤਰਨਤਾਰਨ ਜ਼ਿਲ੍ਹੇ ਦੀ। ਔਰ ਸਾਹਮਣੇ 2 ਨੰਬਰ ਤੋਂ ਮੁਕਾਬਲਾ ਆ ਆਸਟ੍ਰੇਲੀਆ ਤੋਂ ਪੁੱਜਿਆ ਆ ਸਰਹਾਲੀ ਵਾਲਾ ਵੀਰਾ, ਆ ਵੀਰਾ ਸਰਹਾਲੀ ਵਾਲਾ।
ਦੀ ਚੂਰੀ ਸੁਣ ਮਾਂ ਦਿਆ ਮੱਖਣਾ ਵੇ, ਆ ਸਾਡਾ ਜਿੱਤਣਾ ਬੜਾ ਜ਼ਰੂਰੀ, ਆ ਬਾਗੜੀਆ ਸਾਰਾ ਨੱਚੂਗਾ, ਹੁਣ ਤੂੰ ਜ਼ੋਰ ਪੱਟਾਂ ਦਾ ਲਾ ਦੇ, ਮਸਲਾ ਕੱਪ ਦਾ ਬਣ ਗਿਆ ਜੀ।
ਕੀਤੇ ਹੈ। ਸੁਲਤਾਨਪੁਰ ਲੋਧੀ ਦੀ ਧਰਤੀ ਹੈ, ਪਰ ਤਰਨਤਾਰਨ ਸਾਹਿਬ ਦੀ ਧਰਤੀ ਦੇ ਚਾਰ ਆ ਵੀਰਾ ਸਰਹਾਲੀ ਵਾਲਾ ਸਿਰੇ ਦਾ ਜੱਫਾ ਲਾ ਗਿਆ ਇਹ ਮੈਲਬਨ।
ਸੈਕਰਾਮੈਂਟੋ ਸ਼ਹਿਰ ਆ ਮੁੰਡੇ ਨੇ ਟਰੈਕਟਰ ਜਿੱਤਿਆ, ਗੋਰਾ ਨਾਮ ਹੈ ਆ ਸਰਹਾਲੀ ਮੰਡ ਵਾਲਾ, ਕੈਨੇਡਾ ਦੇ ਸਰੀ ਦਾ ਵਾਸੀ। ਅੱਜ ਦੇਖਦਾ ਵੀ ਬਾਗੜੀਆਂ ਦੇ ਵਿੱਚ ਆ ਬੱਲੇ ਬੱਲੇ, ਆ ਬੱਲੇ ਬੱਲੇ ਸਨੀ ਕਾਲਾ ਸੰਘਿਆਂ ਵਾਲਾ ਲਾ ਤਗੜਾ ਜੱਫਾ ਨੰਬਰ ਜੋੜਨ ਦੇ ਵਿੱਚ। ਦੀਪ ਜੱਸਾ ਤੇ ਲੱਭੀ ਆ ਧੂੜਾਂ ਪੱਟੀ ਜਾਂਦੇ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ।
ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ। ਆਓ ਇੱਕ ਪਾਸੇ ਧੀਰਾ, ਆਓ ਭੀਰਾ ਫੇਰ, ਆ ਭੀਰਾ ਫੇਰ, ਆ ਭੀਰਾ ਸਰਹਾਲੀ ਵਾਲਾ ਬੰਟੀ ਨੂੰ ਲਗਾਤਾਰ ਲਗਾਤਾਰ ਦੂਜਾ ਜੱਫਾ, ਪਰ ਪੁਆਇੰਟ। ਇੱਕ ਗੱਲ ਤੋਂ ਲਿਆ ਦਿੰਦਾ, ਪੁਰਾਣੇ ਖਿਡਾਰੀ ਵੀ ਇਹਨਾਂ ਦੀ ਤਾਰੀਫ ਕਰਦੇ ਆ ਮੱਖਣ ਜੀ। ਆ ਗੋਰਾ ਆ ਗਿਆ,
ਸਰਹਾਲੀ ਮੰਡ ਵਾਲਾ ਆ ਗਿਆ ਗੋਰਾ। ਵਾਹ, ਦੂਸਰੇ ਪਾਸੇ ਗਿੰਨੀ ਆ ਕੀ ਇਸ਼ਾਰੇ ਨੇ ਧਾਵੀ ਦੇ ਅੱਗੇ ਸ਼ਿਵ ਦਾ ਨਾਮ ਵੱਡਾ ਆ ਓਵਨ ਕੋਟ ਕਲਾਖਾਂ ਵਾਲਾ ਆ ਮੁੰਡਾ ਕੈਨੇਡਾ ਵੀ ਖੇਡਿਆ, ਮੁੰਡਾ ਅਮਰੀਕਾ ਵੀ ਖੇਡਿਆ, ਪਰ ਡੀਡੀਓ ਦੁਨੀਆ ਦੇ ਹਰ ਮੁਲਕ ਦੇ ਵਿੱਚ ਖੇਡਿਆ। ਅਰਸ਼ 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 ਹੈ ਕਬੱਡੀ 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 ਕਬੱਡੀ।
ਸਵਾਦ ਸਵਾਦ ਖੇਡ ਕਬੱਡੀ ਦਾ। 30,000 ਦਰਸ਼ਕ ਜਿਹੜਾ ਹੈ ਉਹ ਜੁੜਿਆ ਹੋਇਆ, 99,000 ਹੋ ਗਿਆ ਕਾਲਿਆ। ਆ ਵੇਖ ਲੈ, ਆਹ ਵੇਖ ਲੈ ਅੰਬੇ ਦੀ ਰੇਡ, ਸਿੰਘ ਸਰਦਾਰ ਦੀ ਕਬੱਡੀ, ਜਾਫੀ ਕਿਆ।
ਇਹ ਸੁਣਿਆ ਇਧਰੇ ਪਾਸੇ ਬੁਲਟ ਆ ਗਿਆ, ਹਰਮਨ ਆ ਗਿਆ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਆ ਮਾਰਦਾ ਛਾਲਾਂ ਇਹ ਮੁੰਡਾ।
ਮੱਖਣ ਜੀ ਨੇ ਰੋਟੀਆਂ ਬੜੀਆਂ ਖਵਾਈਆਂ ਸਾਨੂੰ, ਇਹ ਬਹੁਤ ਵਧੀਆ ਇਨਸਾਨ ਹੈ ਇਹ ਨੌਜਵਾਨ ਸਨੀ ਕਾਲੇ ਸੰਘਿਆਂ ਵਾਲਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵੇਖਦਾ ਵੀ ਪੁਆਇੰਟ ਜਿਹੜਾ
ਖੀਰਾ ਵਾਲੀਆ ਬੁਲਟ ਬੁਲਟ ਮਿਹਰਬਾਨੀਆਂ ਨਹੀਂ ਆ ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਪੇਰਾਂ ਦੇ, ਤੂੰ ਵੀ ਖੜ ਕੇ ਵੇਖ ਜਵਾਨਾ, ਹੱਥ ਜੁੜ ਗਏ,
ਹੱਥ ਜੁੜ ਗਏ, ਹੱਥ ਜੁੜ ਗਏ, ਹੱਥ ਜੁੜ ਗਏ।
ਆ ਹੱਥ ਜੁੜੇ, ਯੋਧਾ ਲੱਗ ਗਿਆ ਕੰਨੀ ਤੇ ਔਰ ਦੂਜੀ ਕੰਨੀ ਤੇ ਸਨੀ, ਵਿਚਕਾਰ ਦਿਆਲਪੁਰੀਆ ਸ਼ਾਖਾ ਤੇ ਨੌਜਵਾਨ ਸ਼ੁਰਲੀ। ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ।
ਆ ਕਮਾਲ ਕਰ ਗਿਆ ਮੁੰਡਾ।
ਮਾਰ ਦੋ ਮੇਰੇ ਪੰਜਾਬੀ ਵੀਰੋ, ਮੁਬਾਰਕਬਾਦ ਹੈ ਸਾਰੇ ਭਰਾਵਾਂ ਦਾ, ਧੰਨਵਾਦ। ਮੱਖਣ ਜੀ, ਆ ਜਾਓ ਜਰਾ।
ਲਾ ਆ ਬੱਲੇ ਬੱਲੇ, ਯੋਧਾ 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 ਕਰਦਾ ਕੋਸ਼ਿਸ਼। ਇਸੇ ਚੈਂਪੀਅਨਸ਼ਿਪ ਦਾ ਬੈਸਟ ਜਾਫੀ ਅੱਜ ਦੇਖਦਾ ਵੀ ਕਰੀ ਕਮਾਲ। ਬਾਏ ਬਾਏ, ਇਹ ਹੱਸ ਅਗਲੀ ਰੇਡ ਪਾਉਣ ਦੇ ਵਾਸਤੇ ਆ ਖੀਰਾ ਮਾਲੀਆ। ਦੇਖਦਾ ਵੀ ਭਜੀ ਦੀ ਕਬੱਡੀ ਦਾ ਵਾਰਸ ਆ ਵੱਧਾ ਹੋਇਆ ਮੈਦਾਨ ਦੇ ਅੰਦਰ। ਹੋਈ ਪਈ ਫਿਰ ਬੱਲੇ ਬੱਲੇ, ਕੌਣ ਤਰਨ ਤਰਨ ਵਾਲਾ ਹੁਣ ਡੱਕਣ ਦੀ ਕੋਸ਼ਿਸ਼ ਚੱਲੀ ਹੋਈ। ਬਾਏ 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 ਬਾਏ।
ਵਾਹ, ਓ ਦਰਸ਼ਕ ਵੀਰ,
ਵੀ ਕੌਣ ਵਾਸਤੇ ਆਊਗਾ? ਲਾ ਟਿੱਬੇ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ ਗੁਰਵਿੰਦਰ ਆ ਵੱਖਰੇ ਅੰਦਾਜ਼ ਦੇ ਨਾਲ। ਹੁਣ ਟੀਡੀਓ 2 ਸੁਪਰ ਕਬੱਡੀ ਦੇ ਇੱਕ ਪਾਸੇ ਅਰਸ਼ ਤੇ ਬੰਟੀ। ਹੋਲਡ ਨੰਬਰ ਰੇਡਰ ਦਾ ਸੀਗਾ, ਨੋਟ ਕਰ ਲਿਓ। ਜਾਂ ਕਬੱਡੀ ਖਿਡਾਰੀ ਮੈਚ ਦਾ ਲਗਭਗ ਬਰਾਬਰ ਤੇ ਆ। ਆ ਲਗਭਗ ਬਰਾਬਰ ਤੇ ਕਿਹੜੀ ਟੀਮ ਜਿੱਤੂਗੀ ਤੇ ਫਾਈਨਲ ਵਿੱਚ ਪੁੱਜੇਗੀ? ਲਾ ਅਰਸ਼, ਅਰਸ਼ ਡੀਡੀਓ ਖੇਡ ਕਬੱਡੀ ਦਾ ਆ ਟੱਕਰ ਦੀ ਕੋਸ਼ਿਸ਼ ਕਰਦਾ। ਕਬੱਡੀ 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 ਕਬੱਡੀ।
ਕੀ ਬਾਤ ਹੈ, ਕੀ ਬਾਤ ਹੈ, ਕਿਆ ਸਵਾਦ ਫਿਰ। ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ, ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ, ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ ਮੇਰੇ ਮਿੱਤਰੋ। ਲਵਲੀ, ਲਵਲੀ ਮਹਿਮਦਵਾਲ ਪਿੰਡ ਹੈ। ਲਵਲੀ ਇਸ ਨੇ ਸਿਰੇ ਦਾ ਜੱਫਾ ਜੇ ਮੇਰੇ ਮਿੱਤਰੋ ਲੱਗ ਗਿਆ ਤੇ ਆਹ ਜੱਫਾ ਟਰਨਿੰਗ ਪੁਆਇੰਟ ਯਾਰ।
ਆਓ ਰੱਖ ਲੱਖੇ ਸਿੱਧਵਾਂ ਭਰੋਸਾ ਰੱਬ। ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰ, ਆ ਝੜ ਗਈ ਸਰੀਰਾਂ ਵਾਲੀ ਕੰਡ ਮਿੰਟ ਤੋਂ। ਆ ਕਬੱਡੀ ਪਾਉਂਦਾ ਹੋਇਆ ਅੰਬਾ ਔਰ ਦੂਸਰੇ ਪਾਸੇ ਸਨੀ, ਅੰਬਾ ਤੇ ਸਨੀ, ਅੰਬਾ ਤੇ ਸਨੀ। ਕਬੱਡੀ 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 ਕਬੱਡੀ।
ਮੱਖਣ ਜੀ, ਬਿੱਟੂ ਦਗਾਲ ਦੀ ਯਾਦ ਆ ਗਿਆ ਅੱਜ। ਸਨੀ ਹੱਥ ਛੱਡ ਕੇ ਕੈਂਚੀ ਲਾ ਗਿਆ। ਆਹ ਦੁਨੀਆ ਅੱਜ 1,16,754 ਦਰਸ਼ਕ ਇਸ ਟਾਈਮ ਲਾਈਵ ਵਾਚ ਕਰ ਰਹੇ ਨੇ ਬਾਗੜੀਆਂ ਦੀ ਮਹਾ ਪੰਜਾਬ ਕਬੱਡੀ ਚੈਂਪੀਅਨਸ਼ਿਪ ਨਵਾਂ ਰਿਕਾਰਡ ਦੇ ਗਈ ਹੈ।
ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਸੁਪਰ ਹੋਏ ਨੇ ਕਪੂਰਥਲਾ ਦੇ। ਆਹ ਕਬੱਡੀ ਪਾਉਣ ਦੇ ਵਾਸਤੇ ਕੌਣ ਆ ਮੈਦਾਨ ਦੇ ਵਿੱਚ ਵਧਾ ਹੋਇਆ? ਜੀਵਨ, ਜੀਵਨ, ਆ ਜੀਵਨ ਦੀ ਰੇਡ ਪਈ ਹੋਈ। ਦੇਖਦੇ ਵੀ ਫਿਰ ਫਿਰ ਨੌਜਵਾਨ ਯੋਧਾ ਹੈ ਆ ਕਬੱਡੀ।
ਜਿਹੜਾ ਰੀਪਲੇ ਪਹਿਲਾਂ ਹੋਇਆ ਸੀਗਾ, ਮੈਚ ਖੇਡਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਪਿੱਛੇ ਆਪਣੇ ਖੜ ਕੇ ਬੈਠਦੇ ਆਨੰਦ ਮਾਣਦੇ ਆ ਖੇਡ ਕਬੱਡੀ ਦਾ। ਅੱਜ ਹਾਲੈਂਡਾਂ ਦੀ ਗੱਲ ਹੋਣੀ ਹੈ, ਅੱਜ ਕਹਿੰਦੇ ਜੇਤੂ ਟੀਮਾਂ ਦੀ ਗੱਲ ਹੋਣੀ ਹੈ। ਆਹ ਚੋਲੇ ਵਾਲਾ ਫੇਰ ਚੋਲੇ ਵਾਲਾ, ਇਹ ਆ ਕੀ ਹੋ ਗਿਆ? ਉਹ ਆ ਕੀ ਕਰ ਗਿਆ ਓਏ ਪਤੰਦਰਾ?
ਆ ਕੀ ਕਰ ਗਿਆ ਉਹ ਬਾਗੜੀਆਂ ਵਾਲਿਓ, ਸਵਾਦ ਆ ਗਿਆ।
ਸਰਹਾਲੀ ਮੰਡ ਵਾਲਾ ਆ ਗਿਆ।
ਸਰਹਾਲੀ ਵਾਲਾ, ਸਰਹਾਲੀ ਵਾਲਾ। ਇਹਨੂੰ 1 ਲੱਖ 20 ਨਾ ਸਮਝਿਓ, ਇਹਨੂੰ 4-5 ਲੱਖ ਦਰਸ਼ਕ ਸਮਝਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਆਓ ਸਾਹਮਣੇ, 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 ਸਾਹਮਣੇ ਅਮਨ ਸੁਨਿਆਰਾ, ਤਲਵੰਡੀ ਚੌਧਰੀਆਂ ਪਿੰਡ ਹੈ।